ਜਿਹੜੀ ਚੀਜ਼ ਜਿਹੜੀ ਚੀਜ਼
ਲੋਕ ਚਾਹੁੰਦੇ ਨੇ ਕਿ ਪਤਾ ਲੱਗੇ ਕਿ ਕਿਹਦੇ ਕਿੰਨਾ ਪੈਸਾ ਦਿੱਤਾ, ਕਿਹਨੂੰ ਦਿੱਤਾ, ਕਿਹੜੀ ਚੀਜ਼ ਦਿੱਤੀ।
ਹਾਂ, ਸਾਰੇ ਲੋਕਾਂ ਨੂੰ ਪਤਾ ਹੀ ਹੈ।
ਇਦਾਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਤੱਕ ਗੱਲ ਪਹੁੰਚਾ ਦੇਣੀ, ਲੋਕ ਭਰੋਸਾ ਘੱਟ ਕਰਦੇ ਨੇ। ਖੈਰ,
ਨਹੀਂ, ਮੈਂ ਸਮਝਦਾ ਲੋਕਾਂ ਨੂੰ ਸਾਰੇ ਜਾਣੀ ਜਾਣ ਨੇ, ਉਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਇਹ ਸਰਕਾਰ ਧੱਕਾ ਕਰ ਰਹੀ ਹੈ ਇਸ ਇਲੈਕਸ਼ਨ ਦੇ ਵਿੱਚ।
ਤੁਹਾਨੂੰ ਲੱਗਦਾ ਕਿ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਹੈ, ਉਹ ਇਦਾਂ ਕਰਦੀ ਹੈ? ਮਤਲਬ ਪਹਿਲਾਂ ਵੀ ਬਹੁਤ ਸਾਰੇ ਇਲਜ਼ਾਮ ਸੁਣੇ।
ਨਹੀਂ ਜ਼ਰੂਰੀ ਜਿਹੜੀ ਸਰਕਾਰ ਜਿੱਤ ਦੀ ਕੌਨਫੀਡੈਂਟ ਨਾ ਹੋਵੇ, ਕੰਮ ਪਿਛਲੇ ਦੋ ਸਾਲ ਕੁਝ ਕੀਤਾ ਨਾ ਹੋਵੇ, ਇਸ ਕਰਕੇ ਉਸ ਨੂੰ ਇਸ ਗੱਲਾਂ ਨੂੰ ਕਰਨਾ ਪੈਂਦਾ, ਨਹੀਂ ਤਾਂ ਆਪਦੇ ਕੰਮਾਂ ਤੇ ਵੋਟ ਲੈ ਸਕਦੀ ਹੈ ਸਰਕਾਰ।
ਅਕਾਲੀ ਦਲ ਨੇ ਸੀਟ ਜਿਹੜੀ ਹੈ ਉਹ ਤੋਂ ਵਿਨ ਕਰ ਲਈ, ਤੁਹਾਨੂੰ ਕੀ ਲੱਗਦਾ ਕੀ ਕਮੀ ਰਹਿ ਗਈ?
ਕਮੀ ਤਾਂ ਹੌਲੀ ਹੌਲੀ ਅਸੀਂ ਹੁਣ ਮੰਥਨ ਕਰ ਰਹੇ ਹਾਂ ਤੇ ਪਤਾ ਲੱਗ ਜੂਗੀ ਕਿਹੜੇ ਕਿਹੜੇ ਪਾਸਿਓਂ ਕਮੀ ਰਹਿ ਗਈ। ਅਸਲ ਕਮੀ ਤਾਂ ਇਹੀ ਰਹਿ ਗਈ ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇਸ ਕਰਕੇ ਕਾਮਯਾਬ ਨਹੀਂ ਹੋਏ।
ਅੱਜ ਕਾਂਗਰਸ ਦੀ ਲੀਡਰਸ਼ਿਪ ਨੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਬਹੁਤ ਸਾਰੇ ਇਲਜ਼ਾਮ ਲਾਏ ਨੇ, ਖਾਸ ਤੌਰ ਤੇ ਸੱਤਾ ਧਿਰ ਤੇ, ਕਿ ਭਾਈ ਪੈਸੇ ਦੀ ਵਰਤੋਂ ਵੀ ਹੋ ਰਹੀ ਹੈ, ਜੋ ਤੰਤਰ ਸਰਕਾਰ ਵਰਤ ਸਕਦੀ ਹੈ ਸਾਰਾ ਵਰਤਿਆ ਜਾ ਰਿਹਾ। ਮੇਰੇ ਨਾਲ ਇਸ ਵੇਲੇ ਜੀਤਮਿੰਦਰ ਸਿੱਧੂ ਸਾਹਿਬ ਨੇ, ਜਿਹੜੇ ਬਠਿੰਡੇ ਤੋਂ ਕਾਂਗਰਸ ਦੇ ਵੱਲੋਂ ਲੋਕ ਸਭਾ ਦੀ ਚੋਣ ਵੀ ਲੜੇ। ਸਿੱਧੂ ਸਾਹਿਬ, ਬੜੇ ਬੜੇ ਵੱਡੇ ਇਲਜ਼ਾਮ ਲਾਤੇ, ਕੋਈ ਪ੍ਰੂਫ, ਕੋਈ ਸਬੂਤ?
ਸਾਰੇ ਜਿਹੜੀ ਚੀਜ਼ ਜਿਹੜੀ ਚੀਜ਼
ਲੋਕ ਚਾਹੁੰਦੇ ਨੇ ਕਿ ਪਤਾ ਲੱਗੇ ਕਿ ਕਿਹਦੇ ਕਿੰਨਾ ਪੈਸਾ ਦਿੱਤਾ, ਕਿਹਨੂੰ ਦਿੱਤਾ, ਕਿਹੜੀ ਚੀਜ਼ ਦਿੱਤੀ।
ਹਾਂ, ਸਾਰੇ ਲੋਕਾਂ ਨੂੰ ਪਤਾ ਹੀ ਹੈ।
ਇਦਾਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਤੱਕ ਗੱਲ ਪਹੁੰਚਾ ਦੇਣੀ, ਲੋਕ ਭਰੋਸਾ ਘੱਟ ਕਰਦੇ ਨੇ। ਖੈਰ,
ਨਹੀਂ, ਭਰੋਸਾ ਪੂਰਾ ਕਰਦੇ ਨੇ, ਕਿਉਂਕਿ ਜਿਹੜੇ ਇਲਜ਼ਾਮ ਲਾਏ ਨੇ ਤੱਥਾਂ ਤੇ ਲਾਏ ਨੇ, ਤੇ ਜਿਹੜੀ ਗੱਲ ਕੀਤੀ ਹੈ ਸਾਡੀ ਲੀਡਰਸ਼ਿਪ ਨੇ, ਬੇਸ਼ੱਕ ਉਹ ਰਾਜਾ ਵੜਿੰਗ ਜੀ ਹੋਣ, ਬੇਸ਼ੱਕ ਪ੍ਰਤਾਪ ਸਿੰਘ ਬਾਜਵਾ ਹੋਣ, ਉਹਨਾਂ ਨੇ ਪੂਰੀ ਤੱਥਾਂ ਤੇ ਗੱਲ ਕੀਤੀ ਹੈ ਤੇ ਮੈਂ ਸਮਝਦਾ ਲੋਕਾਂ ਨੂੰ ਸਾਰੇ ਜਾਣੀ ਜਾਣ ਨੇ, ਉਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਇਹ ਸਰਕਾਰ ਧੱਕਾ ਕਰ ਰਹੀ ਹੈ ਇਸ ਇਲੈਕਸ਼ਨ ਦੇ ਵਿੱਚ।
ਤੁਹਾਨੂੰ ਲੱਗਦਾ ਕਿ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਹੈ, ਉਹ ਇਦਾਂ ਕਰਦੀ ਹੈ? ਮਤਲਬ ਪਹਿਲਾਂ ਵੀ ਬਹੁਤ ਸਾਰੇ ਇਲਜ਼ਾਮ ਸੁਣੇ ਜੇ ਕਾਂਗਰਸ।
ਨਹੀਂ ਜ਼ਰੂਰੀ ਜਿਹੜੀ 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 ਸਰਕਾਰ ਜਿੱਤ ਦੀ ਕੌਨਫੀਡੈਂਟ ਨਾ ਹੋਵੇ, ਕੰਮ ਪਿਛਲੇ ਦੋ ਸਾਲ ਕੁਝ ਕੀਤਾ ਨਾ ਹੋਵੇ, ਇਸ ਕਰਕੇ ਉਸ ਨੂੰ ਇਸ ਗੱਲਾਂ ਨੂੰ ਕਰਨਾ ਪੈਂਦਾ, ਨਹੀਂ ਤਾਂ ਆਪਦੇ ਕੰਮਾਂ ਤੇ ਵੋਟ ਲੈ ਸਕਦੀ ਹੈ ਸਰਕਾਰ।
ਹੂੰ ਅੱਛਾ, ਤੁਹਾਨੂੰ ਕੀ ਲੱਗਦਾ? ਚਲੋ ਮੈਂ ਆਖਰੀ ਸਵਾਲ, ਕਿਉਂਕਿ ਧੁੱਪ ਬੜੀ ਆ, ਤੁਸੀਂ ਜਾਣਾ ਵੀ ਹੈ, ਜਾਣਾ ਹੈ ਤੁਸੀਂ।
ਹਾਂ, ਧੁੱਪ ਨਹੀਂ, ਅਸੀਂ ਜਾਣਾ ਜੀ ਮੀਟਿੰਗ। ਹਾਂ,
ਅੱਛਾ, ਆਖਰੀ ਸਵਾਲ, ਵੱਡਾ ਨਾਮ ਹੈ ਤੁਹਾਡਾ ਖੈਰ ਬਠਿੰਡਾ ਏਰੀਏ ਦੇ ਵਿੱਚ, ਉਥੋਂ ਅਕਾਲੀ ਦਲ ਨੇ ਸੀਟ ਜਿਹੜੀ ਆ ਉਹ ਤੋਂ ਵਿਨ ਕਰ ਲਈ, ਤੁਹਾਨੂੰ ਕੀ ਲੱਗਦਾ ਕੀ ਕਮੀ ਰਹਿ ਗਈ? ਕਿਉਂਕਿ ਜੇਕਰ ਸਿੱਧੀ ਸਿੱਧੀ ਟੱਕਰ ਦੀ ਸਿੱਧੀ
ਚਲੋ ਕਮੀ ਤਾਂ ਜੀ ਹੁਣ ਹੌਲੀ ਹੌਲੀ ਕਮੀ ਤਾਂ ਹੌਲੀ ਹੌਲੀ ਅਸੀਂ ਹੁਣ ਮੰਥਨ ਕਰ ਰਹੇ ਹਾਂ ਤੇ ਪਤਾ ਲੱਗ ਜੂਗੀ ਕਿਹੜੇ ਕਿਹੜੇ ਪਾਸਿਓਂ ਕਮੀ ਰਹਿ ਗਈ। ਅਸਲ ਕਮੀ ਤਾਂ ਇਹੀ ਰਹਿ ਗਈ ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇਸ ਕਰਕੇ ਕਾਮਯਾਬ ਨਹੀਂ ਹੋਏ। ਕਰਕਸ ਤਾਂ ਇਹੀ ਹੈ, ਬਾਕੀ ਬਰੀਕੀ 'ਚ ਜਾ ਰਹੇ ਹਾਂ, ਉਹ ਉਹ ਅਸੀਂ ਤੱਥ ਕੱਢ ਕੇ ਫਿਰ ਦੱਸ ਦਿਆਂਗੇ ਤੁਹਾਨੂੰ।
ਇੱਥੋਂ ਲੱਗਦਾ ਕਿ ਕਾਂਗਰਸ ਪਾਰਟੀ ਇੱਥੋਂ ਵੀ ਜਿੱਤ ਸਕਦੀ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਚੰਗਾ ਬਹੁਤ ਚੰਗਾ ਪ੍ਰਦਰਸ਼ਨ ਇਸ ਤੋਂ ਪਹਿਲਾਂ ਕਾਂਗਰਸ ਦਾ ਪੰਜਾਬ ਦੇ ਅੰਦਰ ਰਿਹਾ।
ਬਿਲਕੁਲ ਜਿੱਤ ਨਹੀਂ ਸਕਦੀ, ਬਿਲਕੁਲ ਮੈਂ ਕਿਹਾ ਬਿਲਕੁਲ ਜਿੱਤੂਗੀ। ਵੀਹ ਵੀਹ ਦਿਨ ਪਹਿਲਾਂ ਹੀ ਚੰਨੀ ਸਾਹਿਬ ਇੱਥੋਂ ਜਿੱਤੇ ਨੇ ਅੱਛੇ ਮਾਰਜਨ ਤੋਂ, ਤੇ ਉਸ ਤੋਂ ਮਾਰਜਨ ਡਬਲ ਹੋਏਗਾ, ਘਟਦਾ ਨਹੀਂ।
ਠੀਕ ਹੈ, ਤਾਂ ਸਿੱਧੇ ਤੌਰ ਤੇ ਕਾਂਗਰਸ ਦੇ ਲੀਡਰਾਂ ਦਾ ਇਸੇ ਦੇ ਤੌਰ ਤੇ ਦਾਅਵਾ ਕਿ ਉਹ ਕਾਂਗਰਸ ਜਿਹੜੀ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰਕੇ ਹਟੀ ਹੈ, ਉਹ ਇੱਥੋਂ ਜਿੱਤ ਪ੍ਰਾਪਤ ਜ਼ਰੂਰ ਕਰਨਗੇ।
Thank you.